ਇਹ ਕੀ ਮਾਮਲਾ ਸੀ ਜੀ ਇਹ?
ਇਹ ਜੀ ਪੁਲਿਸ ਨੂੰ ਇਨਫੋਰਮੇਸ਼ਨ ਸੀ ਕਿ ਚਾਰ ਬੰਦੇ, ਸੁਖਪ੍ਰੀਤ ਉਰਫ ਸੁਖਾ, ਆਕਾਸ਼ਦੀਪ, ਜਸ਼ਨ ਤੇ ਹਰਦੀਪ ਉਰਫ ਦੀਪੂ, ਇਹ ਵੈਪਨਸ ਤੇ ਹੈਰੋਇਨ ਦੀ ਸਮਗਲਿੰਗ ਕਰਦੇ ਆ ਤੇ ਇੱਥੇ ਵੇਚਦੇ ਆ। ਤੇ ਡਿਊਰਿੰਗ ਸ਼ਿਫਟਿੰਗ ਨਾਕਾਬੰਦੀ ਫਰਜੀਆਂ ਕਲਾਂ ਦੇ ਏਰੀਆ ਚੋਂ ਇਹ ਤਿੰਨ ਨੂੰ, ਦੀਪੂ, ਆਕਾਸ਼ ਤੇ ਸੁਖ ਨੂੰ ਅਰੈਸਟ ਕੀਤਾ ਗਿਆ ਤੇ ਇਹਨਾਂ ਕੋਲੋਂ 6 ਵੈਪਨਸ ਬਰਾਮਦ ਹੋਏ ਹੈ, ਚਾਰ 32 ਬੋਰ ਦੇ, ਦੋ 30 ਬੋਰ ਦੇ ਅਲੋਂਗ ਵਿਦ ਮੈਗਜ਼ੀਨਸ ਤੇ ਰਾਉਂਡਸ ਵੀ ਬਰਾਮਦ ਹੋਏ ਹੈ। ਦੋ ਮੋਟਰਸਾਈਕਲਸ ਵੀ ਇਹਨਾਂ ਤੋਂ ਫੜੇ ਗਏ ਹੈ ਜੀ। ਇਹ ਵੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹਦੇ ਚੋਂ ਜਿਹੜੇ ਅਕਿਊਜ਼ਡ ਹੈ, ਸੁਖਪ੍ਰੀਤ, ਇਸ ਤੇ ਪਹਿਲਾਂ ਪੰਜ ਮੁਕੱਦਮੇ, ਜਿਹਦੇ ਚੋਂ 307 ਦੇ ਵੀ ਹੈ, ਲੜਾਈ ਝਗੜੇ ਦੇ ਵੀ ਹੈ। ਹਰਦੀਪ ਉਰਫ ਦੀਪੂ ਤੇ ਪਹਿਲਾਂ 11 ਮੁਕੱਦਮੇ ਹੈ, ਜਿਹਦੇ ਚ ਮਾਈਨਿੰਗ ਐਕਟ ਦੇ, 307 ਦੇ, ਲੜਾਈ ਝਗੜੇ ਦੇ ਮੁਕੱਦਮੇ ਦਰਜ ਹੈ।
ਇਹ ਮੈਡਮ ਕਿੱਥੋਂ ਫੜਿਆ ਹੈ ਇਹਨਾਂ ਨੂੰ ਤੇ ਇਹਨਾਂ ਕੋਲ ਕੀ ਕੀ ਬਰਾਮਦ ਹੋਇਆ ਜੀ?
ਫਰਜੀਆਂ ਕਲਾਂ ਦੇ ਏਰੀਆ ਚੋਂ ਡਿਊਰਿੰਗ ਸ਼ਿਫਟਿੰਗ ਨਾਕਾਬੰਦੀ ਇਹ ਫੜੇ ਗਏ ਹੈ ਤੇ ਇਹਨਾਂ ਕੋਲੋਂ 6 ਵੈਪਨਸ ਬਰਾਮਦ ਹੋਏ ਹੈ। ਇਹ ਵੈਪਨਸ ਦੂਜੀ ਸਟੇਟਸ ਤੋਂ, ਜਿਵੇਂ ਮੱਧ ਪ੍ਰਦੇਸ਼ ਤੋਂ ਲਿਆ ਕੇ ਇੱਥੇ ਵੇਚਦੇ ਸੀ ਤਾਂ ਇਸੇ ਵਿੱਚ ਇਹ ਵਾਰਦਾਤਾਂ ਵਿੱਚ ਵੀ ਇਨਵੋਲਵ ਹੁੰਦੇ ਸੀ ਤੇ ਅੱਗੇ ਕਿਹਨੂੰ ਵੇਚਦੇ ਸੀ, ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕੇਜਸ, ਕਿਸੇ ਹੋਰ ਅਕਿਊਜ਼ਡ ਜਾਂ ਕ੍ਰਿਮੀਨਲ ਜਾਂ ਗੈਂਗਸਟਰ ਨਾਲ ਕੀ ਲਿੰਕੇਜਸ ਹੈ, ਇਹ ਅਸੀਂ ਤਫਤੀਸ਼ ਵਿੱਚ ਲਿਆਵਾਂਗੇ ਜੀ।
ਠੀਕ ਹੈ ਮੈਮ। ਔਰ ਮੈਡਮ
ਇਹਨਾਂ ਕੋਲੋਂ ਹੈਰੋਇਨ ਵੀ ਬਰਾਮਦ ਹੋਈ ਹੈ 302 ਗ੍ਰਾਮ।
ਠੀਕ ਹੈ ਮੈਡਮ, ਇਹ ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਆਕਾਸ਼ ਔਰ ਸੁਖ ਤਾਂ ਨਿਹਾਲੂਵਾਲ ਦੇ ਰਹਿਣ ਵਾਲੇ ਹੈ ਤੇ ਹਰਦੀਪ ਦੀਪੂ ਰਹਿਣ ਵਾਲਾ ਹੈ ਰਾਜਾਤਾਲ ਘਰਿੰਡਾ ਦਾ।
ਠੀਕ ਹੈ ਜੀ। ਮੈਡਮ, ਇਹਨਾਂ ਦੇ ਕੋਈ ਗੈਂਗਸਟਰਾਂ ਨਾਲ ਸੰਬੰਧ ਹੈ ਜੀ ਕੁਛ?
ਬਿਲਕੁਲ ਜੀ, ਇਹ ਵੈਪਨਸ ਜਿਵੇਂ ਉੱਥੋਂ ਲਿਆਉਂਦੇ ਆ ਤੇ ਅੱਗੇ ਵੇਚਦੇ ਆ, ਜਿਹੜੇ ਵੈਪਨਸ ਫਿਰ ਵਾਰਦਾਤਾਂ ਵਿੱਚ ਕੰਮ ਆਉਂਦੇ ਆ। ਤੇ ਕਿਹਨੂੰ ਕਿਹਨੂੰ ਇਹਨਾਂ ਨੇ ਵੇਚੇ ਆ, ਕਿੱਥੋਂ ਲਿਆਏ ਗਏ ਆ, ਇਹਨਾਂ ਦੇ ਬਹੁਤ ਬੈਕਵਰਡ ਲਿੰਕੇਜਸ, ਕਿੱਥੋਂ ਲਿਆਏ ਆ ਤੇ ਅੱਗੇ ਕਿਹਨੂੰ ਵੇਚਦੇ ਆ, ਕਿਹੜੀ ਕਿਹੜੀ ਵਾਰਦਾਤਾਂ ਵਿੱਚ ਕੰਮ ਲਿਆਉਂਦੇ ਸੀ ਤੇ ਉਹਨਾਂ ਦੇ ਗੈਂਗਸਟਰਸ ਨਾਲ ਕੀ ਲਿੰਕੇਜਸ ਹੈ, ਇਹ ਅਸੀਂ ਸਾਰਾ ਤਫਤੀਸ਼ ਵਿੱਚ, ਇਨਵੈਸਟੀਗੇਸ਼ਨ ਵਿੱਚ ਵਿਚਾਰਾਂਗੇ।
ਮੈਡਮ, ਇਹਨਾਂ ਦੀ ਗੈਂਗ ਦੇ ਵਿੱਚ ਹੋਰ ਵੀ ਕੋਈ ਸਾਥੀ ਹੈਗੇ ਨੇ ਜੀ ਇਹਨਾਂ ਦੇ?
ਹਾਂਜੀ, ਇੱਕ ਹੋਰ ਬੰਦਾ ਜਸ਼ਨ ਨਾਮ ਦਾ ਨਾਮਜ਼ਦ ਕੀਤਾ ਗਿਆ, ਉਹ ਅਰੈਸਟ ਹੋਣਾ ਅਜੇ ਬਾਕੀ ਹੈ ਜੀ।
Okay okay.